Jagraon ਵਿੱਚ ਨਿੱਤ ਵਾਪਰਦੀਆਂ ਘਟਨਾਵਾਂ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਜਗਰਾਉਂ ਦੇ ਇੱਕ ਜਿਊਲਰ ਨਾਲ ਜੁੜਿਆ ਹੋਇਆ ਹੈ, ਜਿੱਥੇ ਅੱਜ ਦੁਪਹਿਰ ਕਰੀਬ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਜਗਰਾਉਂ ਦੇ ਲੱਡੂ Jewellers ਤੇ ਦਿਨ ਦਿਹਾੜੇ ਗੋਲੀ ਚਲਾ ਕੇ ਫਰਾਰ ਹੋ ਜਾਂਦੇ ਹਨ। ਇਹ ਗੋਲੀ ਸ਼ੋਰੂਮ ਦੇ ਮੇਨ ਗੇਟ ਤੇ ਲੱਗੇ ਸ਼ੀਸ਼ੇ ਤੇ ਲੱਗੀ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਮੌਕੇ ਤੇ ਡੀਐਸਪੀ ਜਸਜੋਤ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕੁਝ ਵੀ ਆਖਣ ਤੋਂ ਇਨਕਾਰ ਕਰ ਦਿੱਤਾ ਤੇ ਗੱਡੀ ਵਿੱਚ ਬੈਠ ਕੇ ਚੱਲਦੇ ਬਣੇ। ਜਗਰਾਉਂ ਸ਼ਹਿਰ ਵਿੱਚ ਨਿੱਤ ਦਿਹਾੜੇ ਵਾਪਰੀ ਇਸ ਘਟਨਾ ਨੇ ਆਮ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੈ।
ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ, ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ। ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ?
ਨਹੀਂ, ਨਹੀਂ, ਕੋਈ ਫੋਨ ਨਹੀਂ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ?
ਕੋਈ ਧਮਕੀ ਨਹੀਂ ਆਈ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।